ਟੋਲ ਪਲਾਜ਼ੇ ਲਾਡੋਵਾਲ ਟੋਲ ਪਲਾਜ਼ਾ ਨੂੰ ਮੁਲਾਜ਼ਮਾਂ ਦੇ ਵੱਲੋਂ ਪੂਰਨ ਤੌਰ ਤੇ ਫ੍ਰੀ ਕਰ ਦਿੱਤਾ ਗਿਆ ਹੈ। ਨੈਸ਼ਨਲ ਹਾਈਵੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਤੇ ਟੋਲ ਪਲਾਜ਼ਾ ਵਰਕਰਜ਼ ਯੂਨੀਅਨ ਪੰਜਾਬ ਦੀ ਅਗਵਾਈ ਦੇ ਵਿੱਚ ਟੋਲ ਮੁਲਾਜ਼ਮਾਂ ਨੇ ਟੈਕਸ ਵਸੂਲਣਾ ਬੰਦ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਮਗਰੋਂ ਹੁਣ ਇੱਥੋਂ ਗੁਜ਼ਰਨ ਵਾਲੇ ਵਾਹਨ ਬਿਨਾਂ ਟੋਲ ਟੈਕਸ ਦਿੱਤੇ ਹੀ ਗੁਜ਼ਰ ਰਹੇ ਨੇ। ਸੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਕਿ ਅੱਜ ਤੋਂ ਫ੍ਰੀ ਹੋ ਚੁੱਕਿਆ ਹੈ, ਇਹਨਾਂ ਦੇ ਮੁਲਾਜ਼ਮਾਂ ਦੇ ਵੱਲੋਂ, ਵਰਕਰਾਂ ਦੇ ਵੱਲੋਂ ਇਸ ਨੂੰ ਪੂਰਨ ਤੌਰ ਤੇ ਫ੍ਰੀ ਕਰ ਦਿੱਤਾ ਗਿਆ ਹੈ। ਜੋ ਵੀ ਵਾਹਨ ਇੱਥੋਂ ਦੀ ਗੁਜ਼ਰ ਰਹੇ ਨੇ, ਉਹ ਕੋਈ ਵੀ ਪੈਸੇ ਨਹੀਂ ਦੇ ਰਹੇ। ਸੋ ਪੰਜਾਬ ਦਾ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਉਹ ਪੂਰਨ ਤੌਰ ਤੇ ਫ੍ਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਕੱਲ ਐਲਾਨ ਕੀਤਾ ਗਿਆ ਸੀ, ਯੂਨੀਅਨ ਦੀ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਇਹ ਐਲਾਨ ਕੀਤਾ ਗਿਆ ਸੀ। ਦੱਸ ਦਈਏ ਕਿ ਇਸ ਦਾ ਕਾਰਨ ਇਹ ਵੀ ਦੱਸਿਆ ਗਿਆ ਸੀ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿ ਮੰਗਾਂ ਰੱਖੀਆਂ ਗਈਆਂ ਨੇ ਵਰਕਰਾਂ ਦੇ ਵੱਲੋਂ, ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਦੇ ਕਰਕੇ ਟੋਲ ਮੁਲਾਜ਼ਮਾਂ ਦੇ ਵੱਲੋਂ ਯੂਨੀਅਨ ਦੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵਰਕਰਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਇਸ ਨੂੰ ਪੂਰਨ ਤੌਰ ਤੇ ਫ੍ਰੀ ਕਰ ਦਿੱਤਾ ਜਾਵੇਗਾ ਤੇ ਅੱਜ ਪੂਰਨ ਤੌਰ ਤੇ ਇਸ ਨੂੰ ਫ੍ਰੀ ਕਰ ਦਿੱਤਾ ਗਿਆ। ਸੋ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਪੂਰਨ ਤੌਰ ਤੇ ਫ੍ਰੀ ਕੀਤਾ ਗਿਆ। ਜਿਹੜੇ ਵੀ ਵਾਹਨ ਇੱਥੋਂ ਗੁਜ਼ਰ ਰਹੇ ਨੇ, ਉਹ ਬਿਨਾਂ ਟੋਲ ਦਿੱਤੇ ਹੋਏ, ਬਿਨਾਂ ਕੋਈ ਵੀ ਪੈਸੇ ਦਿੱਤੇ ਹੋਏ ਗੁਜ਼ਰ ਰਹੇ ਨੇ। ਸੋ ਟੋਲ ਮੁਲਾਜ਼ਮਾਂ ਨੇ ਵਸੂਲਣਾ ਬੰਦ ਕੀਤਾ ਹੈ ਟੈਕਸ, ਕੋਈ ਵੀ ਟੈਕਸ ਨਹੀਂ ਲੈ ਰਿਹਾ ਕੋਈ ਵੀ ਵਰਕਰ ਜਿਹੜਾ ਕਿ ਇੱਥੇ ਉਹਨਾਂ ਦੇ ਵੱਲੋਂ ਕੋਈ ਵੀ ਟੋਲ ਟੈਕਸ ਨਹੀਂ ਲਿਆ ਜਾ ਰਿਹਾ ਤੇ ਬਿਨਾਂ ਟੋਲ ਦਿੱਤੇ ਹੋਏ ਜਿਹੜੇ ਕਿ ਇੱਥੋਂ ਦੀ ਯਾਤਰੀ ਨੇ ਉਹ ਗੁਜ਼ਰ ਰਹੇ ਨੇ। ਸੋ ਕਮਲ ਕਪੂਰ ਨੇ ਸਾਡੇ ਨਾਲ ਇਸ ਖਬਰ ਤੇ। ਸੋ ਕਮਲ, ਪੂਰਨ ਤੌਰ ਤੇ ਫ੍ਰੀ ਕਰ ਦਿੱਤਾ ਗਿਆ ਹੈ, ਸੋ ਇਸ ਵੇਲੇ ਦੇ ਕੀ ਮਾਹੌਲ ਹੈ ਉੱਥੇ?
ਜੀ ਬਿਲਕੁਲ ਪਰਮ, ਦੱਸਦਾ ਕਿ ਲਾਡੋਵਾਲ ਟੋਲ ਪਲਾਜ਼ਾ ਦੀਆਂ ਜਿਹੜੀਆਂ EMPLOYEES union ਦੀਆਂ ਮੰਗਾਂ ਸੀਗੀਆਂ, ਕਾਫੀ ਦੇਰ ਤੋਂ ਜਿਹੜੀਆਂ ਪੈਂਡਿੰਗ ਚੱਲ ਰਹੀਆਂ ਸੀਗੀਆਂ ਔਰ ਇਸ ਤੇ ਜਿਹੜੀਆਂ ਨੇ ਕਈ ਵਾਰ ਬੈਠਕਾਂ ਵੀ ਹੋ ਚੁੱਕੀਆਂ ਸੀ ਜੋ ਬੇਨਤੀਜਾ ਰਹੀਆਂ। ਉਸ ਤੋਂ ਬਾਅਦ ਕੱਲ ਜਿਹੜਾ ਫੈਸਲਾ ਲਿਆ ਗਿਆ ਹੈਗਾ ਕਿ ਟੋਲ ਦੇ ਜਿੰਨੇ ਵੀ ਵਰਕਰਸ ਨੇ ਉਹ ਹੜਤਾਲ ਕਰਨਗੇ, ਧਰਨੇ ਤੇ ਬੈਠਣਗੇ ਔਰ ਰੋਸ ਮੁਜ਼ਾਹਰਾ ਜਿਹੜਾ ਕਰਨਗੇ। ਅੱਜ ਜਿਹੜਾ ਹੈਗਾ ਤਕਰੀਬਨ 11 ਵਜੇ ਦੇ ਕਰੀਬ ਇਹ ਰੋਸ ਮੁਜ਼ਾਹਰਾ ਜਿਹੜਾ ਸ਼ੁਰੂ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਤਕਰੀਬਨ ਕਈ ਗੱਡੀਆਂ, ਕਈ ਵਹੀਕਲ ਜਿਹੜੇ ਨੇ ਬਿਨਾਂ ਟੋਲ ਪਰਚੀ ਤੋਂ ਜਿਹੜੀਆਂ ਨੇ ਨਿਕਲ ਰਹੀਆਂ ਨੇ। ਔਰ ਇਸ ਵਕਤ ਦੀ ਹਾਲਾਤ ਤੁਹਾਨੂੰ ਮੈਂ ਦੱਸਾਂ ਪਰਮ, ਤਾਂ ਟੋਲ ਕੱਟੇ ਬਿਨਾਂ ਹੀ ਜਿਹੜੇ ਵਹੀਕਲ ਨੇ, ਜਿਹੜੇ ਵਾਹਨ ਨੇ, ਉਹਨਾਂ ਨੂੰ ਲੰਘਾਇਆ ਜਾ ਰਿਹਾ ਜੀ।
ਜੀ ਬਿਲਕੁਲ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੰਗਾਂ ਸਾਡੀਆਂ ਪੂਰੀਆਂ ਨਹੀਂ ਕੀਤੀ ਜਾ ਰਹੀ, ਜੋ ਸਹੂਲਤਾਂ ਸਾਨੂੰ ਮਿਲਣੀਆਂ ਚਾਹੀਦੀਆਂ ਨੇ। ਸੋ ਇਹਨਾਂ ਵੱਲੋਂ ਕੁਝ ਹੋਰ ਇਸ ਤਰ੍ਹਾਂ ਦਾ ਬਿਆਨ ਆਇਆ ਕਿ ਕਦੋਂ ਤੱਕ ਇਹ ਫ੍ਰੀ ਕੀਤਾ ਜਾਵੇਗਾ, ਜਾਂ ਦੁਬਾਰਾ ਤੋਂ ਇਸ ਨੂੰ ਸ਼ੁਰੂ ਕੀਤਾ ਜਾਵੇਗਾ ਜਾਂ ਨਹੀਂ, ਇਸ ਤਰ੍ਹਾਂ ਦੀ ਕੋਈ ਜਾਣਕਾਰੀ?
ਦੇਖੋ, ਜੋ ਐਸੋਸੀਏਸ਼ਨ ਦੇ ਪ੍ਰਧਾਨ ਨੇ ਦਰਸ਼ਨ ਸਿੰਘ ਲਾਡੀ, ਉਹਨਾਂ ਵੱਲੋਂ ਇਹ ਕੱਲ੍ਹ ਹੀ ਦੱਸ ਦਿੱਤਾ ਗਿਆ ਸੀ ਸੰਕੇਤਿਕ ਰੂਪ ਦੇ ਵਿੱਚ ਸਰਕਾਰ ਤੱਕ ਆਪਣੀ ਜਿਹੜੀ ਗੱਲ ਜਿਹੜੀ ਹੈ ਪਹੁੰਚਾਉਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਗਈ ਹੈਗੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਸੀਗਾ ਕਿ ਤਕਰੀਬਨ 12:30 1 ਵਜੇ ਤੱਕ ਜਿਹੜਾ ਇਹ ਟੋਲ ਜਿਹੜਾ ਫ੍ਰੀ ਰਹੇਗਾ, ਲੇਕਿਨ ਫਿਲਹਾਲ ਜਿਹੜੀ ਹੈ ਐਸੋਸੀਏਸ਼ਨ ਦੀ ਇੱਕ ਬੈਠਕ ਹੋ ਰਹੀ ਹੈਗੀ ਹੈ ਪਰਮ, ਉਸ ਤੋਂ ਬਾਅਦ ਜਿਹੜਾ ਫੈਸਲਾ ਲਿਆ ਜਾਏਗਾ ਕਿ ਟੋਲ ਦੇ ਉੱਤੇ ਲਗਾਤਾਰ ਜਿਹੜੀ ਹੈ ਸਟ੍ਰਾਈਕ ਰੱਖੀ ਜਾਏਗੀ, ਹੜਤਾਲ ਰੱਖੀ ਜਾਏਗੀ, ਧਰਨਾ ਦਿੱਤਾ ਜਾਏਗਾ ਜਾਂ ਫਿਰ ਜਿਹੜੀ ਹੈ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣ ਤੋਂ ਬਾਅਦ ਇਹਨੂੰ ਜਿਹੜਾ ਕੁਝ ਦੇਰ ਬਾਅਦ ਦੁਬਾਰਾ ਤੋਂ ਟੋਲ ਕਰਮੀ ਜਿਹੜੇ ਨੇ ਵਾਪਸ ਕੰਮ ਤੇ ਮੁੜਨਗੇ।
ਜੀ ਬਿਲਕੁਲ, ਮੀਟਿੰਗ ਤੋਂ ਬਾਅਦ ਹੀ ਇਹ ਫੈਸਲਾ ਆਵੇਗਾ ਸਾਹਮਣੇ। ਸੋ ਬਿਲਕੁਲ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ।